ਮੇਰੇ ਪੰਜਾਬ ਦੀ ਧੀਭਾਗ ਅੱਠਵਾਂ, ਲੇਖਕਾ ਪ੍ਰੀਤ ਜੀ। ਸੰਤੋ ਬਾਬੂ ਨੂੰ ਬੋਲੀ, "ਤੈਨੂੰ ਘਰੇ ਬੈਠੀ ਨੂੰ ਕੁੜੀ ਮਿਲ ਗਈ, ਹੀਰ ਵਰਗੀ ਕੁੜੀ ਐ, ਸਾਰਾ ਕੰਮ ਕਰਦੀ ਐ, ਮੂੰਹ 'ਚ ਬੋਲ ਨਹੀਂ, ਘਰ ਭਰ ਦੇਣਾ ਮੇਰੇ ਭਰਾ ਨੇ ਇਹ ਦਾਜ ਨਾਲ। ਜੇ ਤੂੰ ਕੁੜੀ ਭਾਲਦਾ ਇਹੋ ਜਿਹੀ, ਤਾਂ ਤੈਨੂੰ ਸਾਰੀ ਉਮਰ ਇਹੋ ਜਿਹੀ ਕੁੜੀ ਨਹੀਂ ਮਿਲਣੀ, ਕੁਆਰਾ ਬੈਠਾ ਰਵੇਂਗਾ।" ਮੱਘਰ ਨੇ ਗੁੱਸੇ 'ਚ ਕਿਹਾ, "ਕਿਉਂ ਨਹੀਂ ਸੀ ਮਿਲਣੀ ਕੁੜੀ? ਐਵੇਂ ਜ਼ਿਆਦਾ ਬੋਲੀ ਜਾਂਦੀ ਐ। ਵਿਹਲੇ ਨੂੰ ਇੰਨੀ ਪੜ੍ਹੀ ਲਿਖੀ ਕੁੜੀ ਨਹੀਂ ਮਿਲਦੀ, ਨੌਕਰੀ ਵਾਲਾ ਭਾਲਦੇ ਸੀ। ਮੇਰੇ ਕਹਿਣ ਤੇ ਰਿਸ਼ਤਾ ਕੀਤਾ ਮੇਰੇ ਭਰਾ ਨੇ। ਤੂੰ ਤਾਂ ਘਰੇ ਸਾਰਾ ਦਿਨ ਵਿਹਲਾ ਬੈਠਾ ਰਹਿੰਦਾ ਐ। ਐਡੇ ਟੱਬਰ ਦਾ ਕੋਈ ਪਸੇਰੀ ਮਣ ਕੋਈ ਨਹੀਂ ਪਕਾਉਂਦੀ।" ਮੱਘਰ ਵੀ ਬਾਬੂ ਨੂੰ ਗੁੱਸੇ 'ਚ ਬੋਲਦਾ ਹੈ, "ਕੰਮ ਕਰਿਆ ਕਰ, ਕੋਈ ਕੰਮ ਸਿੱਖ ਲੈ, ਕੰਮ ਤੇ ਲੱਗ ਜਾ, ਕੁੜੀ ਪੜ੍ਹੀ ਲਿਖੀ ਮਿਲ ਗਈ। ਹੁਣ ਤੂੰ ਕਬੀਲਦਾਰ ਬਣਨ ਵਾਲਾ ਹੈ, ਕੋਈ ਸਿਆਣਾ ਬਣ, ਕੁੜੀ ਦੇਖਣ ਵਾਲੇ ਸੁਪਨੇ ਭੁੱਲ, ਸਿੱਧਾ ਹੋ ਜਾ ਤੇ ਕੰਮ ਸੰਭਾਲ।" ਬਾਬੂ ਦਾ ਰਿਸ਼ਤਾ ਪੱਕਾ ਹੋ ਜਾਂਦਾ ਹੈ। ਸੰਤੋ ਦੇ ਪਿਓ ਤੇ ਭਰਾ ਆ ਕੇ ਬਾਬੂ ਨੂੰ ਸ਼ਗਨ ਕਰ ਜਾਂਦੇ ਹੈ। ਸਿੱਧਾ ਵਿਆਹ ਵਾਲਾ ਦਿਨ ਰੱਖਿਆ ਜਾਂਦਾ ਹੈ। ਮੱਘਰ ਨੇ ਕਿਹਾ, "ਕੋਈ ਇਕੱਠ ਨਹੀਂ ਕਰਨਾ, ਅਗਲੇ ਮਹੀਨੇ ਤੇਜੇ ਦੀ ਕੁੜੀ ਤੇ ਮੁੰਡੇ ਦਾ ਵਿਆਹ ਹੈ। ਤੇਜੇ ਨੇ ਅਗਲੇ ਹਫ਼ਤੇ ਆਉਣਾ ਹੈ, ਆਪਾਂ ਅਗਲੇ ਹਫ਼ਤੇ ਚੁੰਨੀ ਚੜ੍ਹਾ ਲਿਆਉਣੇ ਆ।" ਤੇਜੇ ਨੇ ਇਸੇ ਹਫ਼ਤੇ ਆਉਣਾ ਸੀ। ਦੀਪੋ ਆਪਦੇ ਪਿਓ ਦੀ ਕਰਕੇ ਅੱਜ ਕੱਲ੍ਹ ਘਰੇ ਕੰਮ ਕਰਾਉਂਦੀ ਸੀ। ਸ਼ੌਕੀਨੀ ਘੱਟ ਲਾਉਂਦੀ। ਬਘੇਲ ਸਕੂਲ ਚਲਾ ਜਾਂਦਾ, ਦਲੇਰ ਖੇਤਾਂ 'ਚ ਕੰਮ ਕਰਦਾ। ਆਪਦੀ ਖੇਤੀਬਾੜੀ ਕਰਦਾ, ਨਾਲ ਹੋਰ ਘਰਾਂ ਦੀ ਜ਼ਮੀਨ ਵੀ ਠੇਕੇ ਤੇ ਲੈਂਦਾ ਸੀ, ਕਿਉਂਕਿ ਖੇਤੀ ਕਰਨ ਵਾਲੇ ਮੱਘਰ, ਚੇਤ, ਬਾਬੂ ਤੇ ਦਲੇਰ ਕੰਮ ਕਰਨ ਵਾਲੇ ਸੀ। ਇਸ ਕਰਕੇ 50 ਕਿੱਲੇ ਦੀ ਖੇਤੀਬਾੜੀ ਕਰਦੇ ਸੀ। ਤੇਜਾ ਵੀ ਘਰੇ ਆ ਗਿਆ। ਗੇਬੋ ਨੇ ਬਾਬੂ ਦੇ ਵਿਆਹ ਵਾਸਤੇ ਕੱਪੜੇ, ਸੋਨਾ ਖਰੀਦ ਲਿਆ। ਮੱਘਰ ਤੇ ਗੇਬੋ ਨਾਲ ਸੰਤੋ ਤੇ ਤੇਜਾ ਬਾਬੂ ਨੂੰ ਚੁੰਨੀ ਚੜ੍ਹਾਉਣ ਚਲੇ ਗਏ। ਘਰੇ ਕੋਈ ਇਕੱਠ ਨਹੀਂ ਕੀਤਾ। ਗੇਬੋ ਨੇ ਬੋਲ ਦਿੱਤਾ ਸੀ, ਤੇਜੇ ਦੇ ਜਵਾਕਾਂ ਦੇ ਵਿਆਹ ਤੇ ਇਕੱਠ ਕਰਾਂਗੇ। ਬਾਕੀ ਜੋ ਖਰਚ ਹੁਣ ਕਰਨਾ ਹੈ, ਉਸ ਪੈਸੇ ਨਾਲ ਬਾਬੂ ਨੇ ਸੋਨਾ ਖਰੀਦ ਲਿਆ। ਘਰੇ ਵੀ ਵੱਡਾ ਦਰਵਾਜ਼ਾ ਬਣਾ ਦਿੱਤਾ ਗਿਆ, ਵਿੱਚ ਬੈਠਕ ਤਿਆਰ ਕੀਤੀ ਗਈ। ਤੇਜੇ ਨੇ ਘਰੇ ਗੇਬੋ ਨੂੰ ਮਨਾ ਕੇ ਬਾਥਰੂਮ ਤੇ ਲੈਟਰੀਨ ਬਣਵਾਈ, ਕਿਉਂਕਿ ਉਸ ਵੇਲੇ ਘਰੇ ਖੂਹੀ ਪਟਾਉਣ ਨਹੀਂ ਸੀ ਦਿੰਦੇ। ਗੇਬੋ ਤਾਂ ਲੜਾਈ ਕਰਦੀ ਸੀ ਵੀ ਘਰੇ ਵਿਹੜੇ 'ਚ ਖੂਹੀ ਪਟਾਉਣੀ ਮਾੜੀ ਗੱਲ ਹੈ, ਲੋਕੀ ਕੀ ਕਹਿਣਗੇ। ਤੇਜਾ ਮੁਲਾਜ਼ਮ ਹੋਣ ਕਰਕੇ ਖੇਤ ਵਿੱਚ ਜਾਣਾ ਪਸੰਦ ਨਹੀਂ ਸੀ ਕਰਦਾ। ਤੇਜੇ ਦਾ ਰਹਿਣ ਸਹਿਣ ਵਧੀਆ ਸੀ। ਅੱਜ ਬਾਬੂ ਦੀਆਂ ਭੈਣਾਂ ਨੇ ਪਰਿਵਾਰ ਨਾਲ ਆਉਣਾ ਸੀ। ਘਰ 'ਚ ਨਿੱਕਾ ਜਿਹਾ ਪ੍ਰੋਗਰਾਮ ਕਰਨਾ ਸੀ, ਇਸ ਕਰਕੇ ਹਲਵਾਈ ਆਇਆ ਹੋਇਆ ਸੀ। ਉਸ ਨੇ ਸਬਜ਼ੀ ਤੇ ਵਰਤਣ ਯੋਗ ਮਠਿਆਈ ਬਣਾਈ ਸੀ। ਇੱਕ ਦੋ ਦਿਨ ਦਾ ਕੰਮ ਸੀ। ਰਾਤ ਬਹੁਤ ਹਨੇਰੀ ਆਈ ਸੀ, ਇਸ ਕਰਕੇ ਘਰ 'ਚ ਮਿੱਟੀ ਜ਼ਿਆਦਾ ਆਉਣ ਕਰਕੇ ਸਫਾਈ ਦਾ ਕੰਮ ਵਧ ਗਿਆ ਸੀ। ਸਾਰੇ ਵਿਹੜੇ ਵਿੱਚ ਦਰੱਖਤਾਂ ਦੇ ਪੱਤੇ, ਟਾਹਣੇ ਡਿੱਗ ਪਏ ਸੀ।
ਇੱਕ ਕੁੱਤੀ ਬਾਹਰੋਂ ਘਰੇ ਆ ਕੇ ਵੜੀ ਤੇ ਆਉਂਦੇ ਹਲਵਾਈ ਦੇ ਮਗਰ ਪੈ ਗਈ। ਬਾਬੂ ਨੇ ਗੁੱਸੇ 'ਚ ਕੁੱਤੀ ਕੁੱਟ ਦਿੱਤੀ। ਜਦੋਂ ਕੁੱਤੀ ਨੇ ਨਾ ਵਰਗੀ ਦੇਖੀ ਤਾਂ ਬਾਬੂ ਦੇ ਵੱਡੇ ਭਰਾ ਮੱਘਰ ਨੇ ਬਾਬੂ ਨੂੰ ਕੁੱਟ ਦਿੱਤਾ। ਬਾਬੂ ਗੁੱਸੇ 'ਚ ਘਰੋਂ ਚਲਾ ਜਾਂਦਾ ਹੈ, ਨਾਲ ਬਘੇਲ ਨੂੰ ਲੈ ਗਿਆ। ਪਿੱਛੋਂ ਘਰ ਵਿੱਚ ਸਾਰੇ ਕੰਮ ਲੱਗ ਗਏ। ਜਦੋਂ ਸ਼ਾਮ ਤੱਕ ਬਾਬੂ ਤੇ ਬਘੇਲ ਆਏ ਨਹੀਂ, ਸਾਰੇ ਭਾਲਣ ਲੱਗ ਪਏ। ਗੇਬੋ ਘਬਰਾ ਗਈ। ਸ਼ਾਮ ਨੂੰ ਕੁੜੀਆਂ ਨੇ ਆਉਣਾ ਸੀ ਤਾਂ ਗੇਬੋ ਨੇ ਕਿਹਾ, ਜਲਦੀ ਭਾਲ ਲਓ, ਸ਼ਰਮ ਆਊ ਵੀ ਮੁੰਡਾ ਘਰੋਂ ਭੱਜ ਗਿਆ। ਤੇਜੇ ਨੂੰ ਬਿੱਲੂ ਖੇਤੋਂ ਆਉਂਦਾ ਹੋਇਆ ਦੱਸ ਗਿਆ ਵੀ ਤੁਹਾਡੇ ਮੁੰਡੇ ਦਾ ਵਿਆਹ ਹੈ, ਉਹ ਦੋਨੇ ਗੁਰਦੁਆਰੇ ਸਫਾਈ ਕਰੀ ਜਾਂਦੇ ਐ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕੀ ਕਰ ਰਹੇ ਹੋ, ਤਾਂ ਬਾਬੂ ਨੇ ਕਿਹਾ, ਹਨੇਰੀ ਕਰਕੇ ਕੂੜਾ ਜ਼ਿਆਦਾ ਖਿੱਲਰਿਆ ਪਿਆ ਸੀ, ਇਸ ਕਰਕੇ ਧੋ ਰਹੇ ਹਾਂ। ਤੇਜੇ ਨੇ ਘਰ ਵਿੱਚ ਦੱਸ ਦਿੱਤਾ ਕਿ ਦੋਨੋਂ ਗੁਰੂ ਘਰ ਕੰਮ ਕਰੀ ਜਾਂਦੇ ਨੇ, ਆ ਮੈਂ ਲੈ ਕੇ ਆਉਣਾ। ਤੇਜਾ ਜਾ ਕੇ ਦੋਨਾਂ ਨੂੰ ਲੈ ਆਇਆ। ਅੱਜ ਸ਼ਾਮ ਤੱਕ ਗੇਬੋ ਦੀਆਂ ਦੋਨੇ ਕੁੜੀਆਂ ਤਾਰੋ ਤੇ ਛਿੰਦੀ ਜਵਾਕਾਂ ਨਾਲ ਆ ਜਾਂਦੀਆਂ, ਨਾਲ ਗੇਬੋ ਦੇ ਜਮਾਈ ਜੰਗੀਰ ਤੇ ਬਸੀਰਾ ਹੁੰਦੇ ਨੇ। ਸ਼ਾਮ ਨੂੰ ਰੋਟੀ ਟੁੱਕ ਪਕਾ ਕੇ ਸਵੇਰੇ ਦੀ ਰੋਟੀ ਸਬਜ਼ੀ ਵਾਸਤੇ ਤਿਆਰ ਕਰਨ ਲੱਗ ਜਾਂਦੀਆਂ ਨੇ। ਛਿੰਦੀ ਨੂੰ ਮਰੋ ਜ਼ਿਆਦਾ ਪਸੰਦ ਕਰਦੀ ਹੈ, ਕਿਉਂਕਿ ਛਿੰਦੀ ਦੇ ਖੁਦ ਤਿੰਨ ਮੁੰਡੇ ਸੀ, ਕੋਈ ਕੁੜੀ ਨਹੀਂ ਸੀ। ਛਿੰਦੀ ਸੋਚਦੀ, ਕਾਸ਼ ਮੇਰੇ ਵੀ ਇੱਕ ਕੁੜੀ ਹੁੰਦੀ। ਛਿੰਦੀ ਨੇ ਬਸੰਤ ਨੂੰ ਕਿਹਾ ਸੀ ਜਦੋਂ ਚਿੜੀ ਹੋਈ ਸੀ ਵੀ ਮੈਨੂੰ ਕੁੜੀ ਦੇ ਦੇ, ਪਰ ਬਸੰਤ ਨੇ ਗੱਲ ਨਹੀਂ ਮੰਨੀ। ਇਹੀ ਕਿਹਾ, ਬੀਬੀ ਛਿੰਦੀ, ਜੇ ਤੈਨੂੰ ਕੁੜੀ ਦਿੱਤੀ ਤਾਂ ਲੋਕੀ ਕੀ ਕਹਿਣਗੇ, ਕੁੜੀ ਪਾਲੀ ਨਹੀਂ ਗਈ ਹੁਣ, ਅੱਗੇ ਵੰਡ ਦਿੱਤੀ। ਵੈਸੇ ਚਿੜੀ ਤੇ ਕਾਟੋ ਤੇਰੀਆਂ ਹੀ ਭਤੀਜੀਆਂ ਐ, ਤੂੰ ਆਪਦੀਆਂ ਹੀ ਸਮਝ। ਇਹ ਸੋਚਦੀ ਛਿੰਦੀ ਨੂੰ ਪਤਾ ਲੱਗਾ ਹੁਣ ਮਰੋ ਨੂੰ ਲੈ ਜਾਵਾਂ, ਇਹਨੂੰ ਕਿਹੜਾ ਕੋਈ ਚੰਗੀ ਤਰ੍ਹਾਂ ਸਮਝਦਾ ਹੈ, ਕਿਵੇਂ ਰੁਲਦੀ ਫਿਰਦੀ ਰਿੜ੍ਹਦੀ ਐ। ਸੁੱਖ ਨਾਲ ਮਰੋ ਵੀ ਰੁੜ੍ਹਦੀ ਹੋਈ ਤੁਰਨ ਲੱਗ ਪਈ। ਅੱਜ ਤਾਂ ਛਿੰਦੀ ਆਈ ਸੀ, ਉਸ ਵੇਲੇ ਦੀ ਛਿੰਦੀ ਦੇ ਗਲ ਦਾ ਹਾਰ ਬਣੀ ਹੋਈ ਸੀ, ਕਿਉਂਕਿ ਛਿੰਦੀ ਨੂੰ ਮੋਹ ਜ਼ਿਆਦਾ ਸੀ। ਮੇਜਰ, ਚਿੜੀ, ਕਾਟੋ ਖੁਸ਼ ਪੂਰੇ ਸੀ, ਪਰ ਭੂਆ ਭੂਆ ਕਰਦੇ ਨਾ ਥੱਕਦੇ, ਕਿਉਂਕਿ ਭੂਆ ਛਿੰਦੀ ਹੀ ਕੁੜੀਆਂ ਨੂੰ ਪਿਆਰ ਕਰਦੀ ਸੀ। ਪਰ ਤਾਰੋ ਜਮਾਂ ਆਪਦੀ ਮਾਂ ਗੇਬੋ ਵਰਗੀ ਸੀ। ਤਾਰੋ ਦੇ ਦੋ ਕੁੜੀਆਂ ਤੇ ਦੋ ਮੁੰਡੇ ਸੀ। ਕੁੜੀਆਂ ਵੱਡੀਆਂ ਸੀ ਤੇ ਮੁੰਡੇ ਦੋਨੇ ਛੋਟੇ। ਸ਼ਾਮ ਨੂੰ ਵਿਹੜੇ 'ਚ ਮੰਜੇ ਡਾਹੇ ਹੋਏ ਸੀ। ਰੋਟੀ ਪਾਣੀ ਖਾ ਕੇ ਸਵੇਰੇ ਵਾਸਤੇ ਸਬਜ਼ੀ ਦੀ ਤਿਆਰੀ ਕਰਨ ਲੱਗ ਪਏ ਤੇ ਬੈਠੇ ਗੱਲਾਂ ਕਰ ਰਹੇ ਸੀ। ਬਸੰਤ ਨੇ ਦੁੱਧ ਦਾ ਗਲਾਸ ਭਰ ਕੇ ਸਭ ਦੇ ਕੋਲ ਰੱਖ ਦਿੱਤੇ। ਜਵਾਕਾਂ ਨੂੰ ਬੋਲੀ, ਆਜੋ ਦੁੱਧ ਪੀ ਲਓ, ਠੰਡਾ ਹੋ ਗਿਆ ਹੈ। ਜਵਾਕ ਮੰਜੇ ਟੱਪ ਟੱਪ ਚੌੜ ਕਰ ਰਹੇ ਸੀ। ਤਾਰੋ ਬੋਲੀ, ਕੁੜੀਓ ਕਿਵੇਂ ਮੰਜੇ ਤੋੜਨੇ ਐ? ਭਾਬੀ ਬਸੰਤ, ਕੁੜੀਆਂ ਨੂੰ ਦੁੱਧ ਨਹੀਂ ਪੀਣ ਦੇਣਾ ਚਾਹੀਦਾ। ਇਹ ਸੁਣ ਕੇ ਗੇਬੋ ਵੀ ਬੋਲੀ, ਕੋਠੇ ਜਿੱਡੀਆਂ ਹੋ ਜਾਣੀਆਂ, ਜਿੰਨਾਂ 'ਚ ਮੈਂ ਨਹੀਂ ਕਦੇ ਕੁੜੀਆਂ ਨੂੰ ਦੁੱਧ ਪੀਣ ਦਿੱਤਾ। ਇਹ ਤਾਂ ਰੋਟੀਆਂ ਵੀ ਸੋਚ ਕੇ ਖਾਂਦੀਆਂ ਨੇ।
ਕੁੜੀਆਂ ਨੂੰ ਦੋ ਤੋਂ ਵੱਧ ਰੋਟੀਆਂ ਨਹੀਂ ਦੇਣੀਆਂ ਚਾਹੀਦੀਆਂ।" ਸਿੰਧੀ ਨੇ ਕਿਹਾ, "ਬੀਬੀ, ਕਿਉਂ ਨਹੀਂ ਪੀਣਾ ਦੁੱਧ? ਕੁੜੀਆਂ ਦੇ ਢਿੱਡ ਨਹੀਂ ਲੱਗਾ ਹੁੰਦਾ? ਹੁਣ ਜਿੰਨੀ ਭੁੱਖ ਹੋਊ ਓਨਾ ਹੀ ਖਾਣਾ। ਸਾਨੂੰ ਦੁੱਧ ਨਹੀਂ ਪੀਣ ਦਿੱਤਾ, ਤਾਂ ਹੀ ਅੱਜ-ਕੱਲ੍ਹ ਹੱਡ ਦੁਖਦੇ ਐ। ਹੁਣ ਬੇਗਾਨੇ ਘਰੇ ਕੌਣ ਪੀਣ ਨੂੰ ਦਿੰਦਾ ਐ? ਸੱਸ ਤਾਂ ਲੱਸੀ ਵੀ ਪੀਣ ਨੂੰ ਨਹੀਂ ਦਿੰਦੀ। ਜਦੋਂ ਆਪਦੇ ਮਾਂ-ਪਿਓ ਨਾ ਖੁੱਲ੍ਹ ਕੇ ਖਾਣ ਪੀਣ ਦੇਣ, ਉਹ ਬੇਗਾਨੇ ਨਹੀਂ ਦਿੰਦੇ। ਉਹਨਾਂ ਤੇ ਕੀ ਗੁੱਸੇ ਵਿੱਚ ਬੋਲਦੇ ਆਪਦੇ ਬੇਗਾਨੇ ਬਣ ਜਾਂਦੇ ਨੇ।" ਗੇਬੋ ਗੁੱਸੇ ਵਿੱਚ ਬੋਲੀ, "ਤੈਨੂੰ ਕੀ ਪਤਾ ਐ ਕੁੜੀਆਂ ਬਾਰੇ? ਤੇਰੇ ਖੁਦ ਦੇ ਕੁੜੀ ਹੋਣੀ ਐ। ਜਦੋਂ ਆਪਦੇ ਕੁੜੀ ਹੋਵੇ, ਫਿਰ ਪਤਾ ਲੱਗਦਾ ਐ ਧੀਆਂ ਦਾ ਕਿਵੇਂ ਰਾਤ ਵੇਲਾਂ ਵਾਂਗ ਵਾਹੁੰਦੀਆਂ। ਮਾਵਾਂ ਦੇ ਕਿਵੇਂ ਹੌਲ ਪੈਂਦੇ ਨੇ ਧੀਆਂ ਨੂੰ ਵੇਖ ਕੇ।" ਇਸ ਤਰ੍ਹਾਂ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।